ਮੇਰੇ ਮਲਕੀਤ ਦੀ ਸ਼ਹਾਦਤ ਜ਼ਾਇਆ ਨਹੀਂ ਜਾਣੀ ਚਾਹੀਦੀ। ਉਹਨੇ ਬੜੀ ਗਰੀਬੀ ਕੱਟੀ ਸ਼ੁਰੂ ਤੋਂ ਹੀ, ਛੋਟਾ ਜਿਹਾ ਸੀ ਜਦੋਂ ਉਹਦੇ ਪਾਪਾ ਦੀ ਡੈਥ ਹੋ ਗਈ। ਹਾਏ, ਮੇਰੀ ਸੱਸ ਨੇ ਸਕੂਲਾਂ 'ਚ ਕੰਮ ਕਰ ਕਰ ਤਾਂ ਕੀਤੀ ਸੀਗੀ, ਮਸਾਂ ਹੀ ਨੌਕਰੀਆਂ ਤੇ ਲਵਾਇਆ। ਕੋਈ ਨਹੀਂ ਪਹੁੰਚਿਆ ਅਜੇ ਤੱਕ, ਕੋਈ ਨਹੀਂ ਪਹੁੰਚਿਆ। ਮੇਰੇ ਮਲਕੀਤ ਦੀ ਸ਼ਹਾਦਤ ਜ਼ਾਇਆ ਨਹੀਂ ਜਾਣੀ ਚਾਹੀਦੀ। ਇਹ ਪ੍ਰਾਈਵੇਟ ਜੌਬ ਕਰਦੀ ਟੀਚਰ ਦੀ।
ਨਹੀਂ ਜੀ, ਅਸੀਂ ਸਸਕਾਰ ਕੀਤਾ, ਉੱਥੇ ਕੁਝ ਅਧਿਕਾਰੀ ਆਏ ਸੀ ਜਿਹੜੇ ਸਰਕਾਰ ਦੇ, ਤਹਿਸੀਲਦਾਰ ਮੈਡਮ ਆਈ ਔਰ SDM madam ਆਏ ਹੋਏ ਸੀ। ਬਾਕੀ ਜਿਵੇਂ ਕੋਈ ਲੀਡਰ ਸਾਹਿਬਾਨ ਉੱਥੇ ਕੋਈ ਨਹੀਂ ਪਹੁੰਚਿਆ। ਉਸ ਤੋਂ ਬਾਅਦ ਸਰਦਾਰ ਗੁਰਦੀਪ ਸਿੰਘ ਰੰਧਾਵਾ, MLA Dera Baba Nanak ਹਲਕਾ, ਉਹ ਆਏ ਸੀ ਤੇ ਅਸੀਂ ਉਹਨਾਂ ਨੂੰ ਵੀ ਫਰਿਆਦ ਕੀਤੀ ਸੀ। ਅਸੀਂ ਹਰ ਚੈਨਲ ਨੂੰ, ਹਰ ਜਿੰਨੇ ਵੀ ਟੀਵੀ ਚੈਨਲ ਆ, ਸਾਰਿਆਂ ਨੂੰ ਫਰਿਆਦ ਕਰ ਰਹੇ ਹਾਂ, ਸਰਕਾਰ ਨੂੰ ਵੀ ਫਰਿਆਦ ਕਰ ਰਹੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਅਸੀਂ ਫਰਿਆਦ ਕੀਤੀ ਸੀ, ਕਿਉਂਕਿ ਇਹਨਾਂ ਦੀ ਪਰਿਵਾਰ ਦੀ ਮਾਲੀ ਸਹਾਇਤਾ ਜਿਹੜੀ ਆ ਉਹ ਬਹੁਤ ਖਸਤਾ ਵਾ। ਕਿਉਂਕਿ ਮੈਂ ਪਤਾ ਮੈਨੂੰ ਕਿ ਇਹ ਸਾਡੇ ਜਿਹੜੇ ਮਲਕੀਤ ਸਿੰਘ ਜਿਹੜੇ ਨੇ ਸ਼ਹਾਦਤ ਦਾ ਜਾਮ ਪੀਤਾ ਵਾ ਜੰਮੂ ਕਸ਼ਮੀਰ ਉਧਮਪੁਰ 'ਚ, ਉਹਨਾਂ ਦੀ ਮਾਤਾ ਜੀ ਨੇ ਇੱਥੇ ਗਿਆਨ ਸਾਗਰ ਸਕੂਲ ਆ ਕਲਾਨੌਰ ਵਿੱਚ, ਉੱਥੇ 500 ਰੁਪਏ ਵਿੱਚ ਇੱਕ ਮਹੀਨੇ ਦਾ 500 ਰੁਪਏ ਲੈ ਕੇ ਤੇ ਆਪਣਾ ਗੁਜ਼ਰ ਬਸਰ ਕੀਤਾ। ਉਹਨਾਂ ਟੌਫੀਆਂ ਵੇਚ ਵੇਚ ਕੇ ਗੁਜ਼ਰ ਬਸਰ ਕੀਤਾ ਵਾ। ਤੇ ਮੈਂ ਸਰਕਾਰ ਤੋਂ ਮੰਗ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਤੋਂ, ਕਿ ਜਿਹੜੀ ਉਹਨਾਂ ਦੀ ਫੈਮਿਲੀ ਆ, ਸਰਦਾਰ ਮਲਕੀਤ ਸਿੰਘ ਦੀ ਫੈਮਿਲੀ ਆ, ਛੋਟੀ ਬੱਚੀ ਆ 5 ਸਾਲ ਦੀ, ਕਿ ਉਹਨਾਂ ਵਾਸਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਦਾ ਐਲਾਨ ਕਰਨ। ਅਜੇ ਤੱਕ ਸਾਨੂੰ ਕੋਈ ਫੋਨ ਨਹੀਂ DC ਦਫ਼ਤਰ ਤੋਂ ਆਇਆ, ਨਾ ਅਜੇ ਤੱਕ ਕੋਈ ਕਿਤੋਂ ਸਾਨੂੰ ਫੋਨ ਨਹੀਂ ਆਇਆ। ਕਰਦੇ ਆ, ਪਰ ਅਜੇ ਤੱਕ ਸਾਨੂੰ ਇਹੀ ਹੋ ਰਿਹਾ ਫੀਲ ਕਿ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਐਸਾ ਐਲਾਨ ਨਹੀਂ ਕੀਤਾ ਗਿਆ ਕਿ ਜੋ ਸਾਡਾ ਬੱਚਾ ਸ਼ਹਾਦਤ ਦਾ ਜਾਮ ਪੀ ਗਿਆ, ਕਿ ਉਹਨਾਂ ਦੀ ਕੁਰਬਾਨੀ ਦਾ, ਜੋ ਸਰਕਾਰ ਨੇ ਇੱਕ ਕੁਰਬਾਨੀ ਦਾ ਮੁੱਲ ਪਾਉਣਾ, ਅਜੇ ਤੱਕ ਨਹੀਂ ਪਿਆ। ਕਹਿਣ ਦਾ ਸਰਕਾਰੀ ਨੌਕਰੀ ਦਾ ਖਾਸ ਕਰਕੇ।
ਤੁਸੀਂ ਦੱਸ ਰਹੇ ਵੀ ਹਲਕਾ ਇੰਚਾਰਜ ਜਿਹੜਾ ਆਮ ਆਦਮੀ ਪਾਰਟੀ ਦਾ ਹੈ, ਉਹਨਾਂ ਵੱਲੋਂ ਕੋਈ ਗੱਲ ਨਹੀਂ?
ਹਾਂਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ, MLA Dera Baba Nanak ਹਲਕਾ ਆਏ ਸੀ। ਮੈਂ ਉਹਨਾਂ ਨੂੰ ਵੀ ਇਹ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ, ਪਰ ਆਸ਼ਵਾਸਨ ਦਿੱਤਾ ਸੀ ਉਹਨਾਂ ਨੇ, ਇੱਕ ਜ਼ੁਬਾਨੀ ਆਸ਼ਵਾਸਨ ਦਿੱਤਾ ਸੀ, ਪਰ ਅਜੇ ਤੱਕ ਸਾਡੇ ਕੋਲ ਕੋਈ ਵੀ ਲਿਖਤੀ ਮੈਸੇਜ ਜਾਂ ਸਾਨੂੰ ਕੋਈ ਵੀ ਸਰਕਾਰੀ ਅਦਾਰੇ ਚੋਂ ਕੋਈ ਕਾਲ ਨਹੀਂ ਆਇਆ ਕਿ ਅਸੀਂ ਉਹਨਾਂ ਵਾਸਤੇ, ਸਰਦਾਰ ਮਲਕੀਤ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਵਾ, ਉਹਨਾਂ ਦੀ ਫੈਮਿਲੀ ਵਾਸਤੇ ਜਾਂ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਵੀ ਅਜੇ ਤੱਕ ਕੋਈ ਵੀ ਐਲਾਨ ਸਰਕਾਰ ਨੇ ਨਹੀਂ ਕੀਤਾ। ਤਾਂ ਪਹਿਲਾਂ ਸਾਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਖਾਸ ਕਰਕੇ ਜੋ ਸ਼ਹੀਦ ਹੁੰਦੇ ਆ, ਉਹਨਾਂ ਦੀ ਸ਼ਹਾਦਤ ਜਿਹੜੀ ਆ ਕਦੀ ਜ਼ਾਇਆ ਨਹੀਂ ਜਾਣ ਦਿੰਦੇ, ਇੰਨਾ ਸਾਨੂੰ ਪਤਾ ਵਾ।
ਕਿਉਂਕਿ ਮੈਂ ਵੀ ਫੌਜ 'ਚ ਨੌਕਰੀ ਕਰਕੇ ਆਇਆ, 22 ਸਾਲ ਅਸੀਂ ਨੌਕਰੀ ਕਰਕੇ ਆਏ ਆ, ਪਰ ਜਿਹੜੇ ਸ਼ਹੀਦ ਹੁੰਦੇ ਆ, ਸ਼ਹੀਦਾਂ ਦਾ ਮਾਣ ਸਤਿਕਾਰ ਜਿਹੜਾ ਵਾ, ਉਹ ਕੋਈ ਕੋਈ ਵਧਾਉਂਦਾ ਵਾ। ਤੇ ਇਸ ਕਰਕੇ ਮੈਂ ਸਰਕਾਰ ਤੋਂ ਫਿਰ ਮੰਗ ਕਰਦਾ ਵਾਂ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਕਿ ਮਲਕੀਤ ਸਿੰਘ ਦੀ ਸ਼ਹਾਦਤ ਦਾ ਮੁੱਲ ਪਾਵੇ।
ਕੋਈ ਨਹੀਂ ਪਹੁੰਚਿਆ ਅਜੇ ਤੱਕ, ਕੋਈ ਨਹੀਂ ਪਹੁੰਚਿਆ। ਮੇਰੇ ਮਲਕੀਤ ਦੀ ਸ਼ਹਾਦਤ ਜ਼ਾਇਆ ਨਹੀਂ ਜਾਣੀ ਚਾਹੀਦੀ। ਉਹਨੇ ਬੜੀ ਗਰੀਬੀ ਕੱਟੀ ਸ਼ੁਰੂ ਤੋਂ ਹੀ, ਛੋਟਾ ਜਿਹਾ ਸੀ ਜਦੋਂ ਉਹਦੇ ਪਾਪਾ ਦੀ ਡੈਥ ਹੋ ਗਈ। ਹਾਏ, ਮੇਰੀ ਸੱਸ ਨੇ ਸਕੂਲਾਂ 'ਚ ਕੰਮ ਕਰ ਕਰ ਤਾਂ ਕੀਤੀ ਸੀਗੀ, ਮਸਾਂ ਹੀ ਨੌਕਰੀਆਂ ਤੇ ਲਵਾਇਆ। ਮੇਰੇ ਮਲਕੀਤ ਦੀ ਸ਼ਹਾਦਤ ਜ਼ਾਇਆ ਨਹੀਂ ਜਾਣੀ ਚਾਹੀਦੀ, ਇਹੋ ਮੰਗ ਮੇਰੀ। ਮੈਂ ਪ੍ਰਾਈਵੇਟ ਜੌਬ ਕਰਦੀ ਟੀਚਰ ਦੀ। ਥੋੜ੍ਹੇ ਦਿਨ ਹੀ ਹੋਏ ਆ ਜਦੋਂ ਮੈਂ ਜੁਆਇਨ ਕੀਤਾ ਸਕੂਲ। ਮੇਰੀ 5 ਸਾਲ ਦੀ ਬੇਟੀ ਸਟੱਡੀ ਕਰਦੀ ਫਸਟ ਕਲਾਸ ਵਿੱਚ।
ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ, ਹੌਲਦਾਰ ਮਲਕੀਤ ਸਿੰਘ ਜੀ, ਜੋ J&K ਦੇ ਵਿੱਚ ਊਧਮਪੁਰ ਦੇ ਵਿੱਚ ਸ਼ਹੀਦ ਹੋਏ ਆ ਤੇ ਬਹੁਤ ਹੀ ਹੋਣਹਾਰ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ। ਤੇ ਅੱਜ ਅਸੀਂ ਜਿੱਦਣ ਪਰਸੋਂ ਸੁਣਿਆ ਸੀਗਾ, ਪਰਸੋਂ ਸਾਨੂੰ ਪਤਾ ਲੱਗਾ ਸੀਗਾ ਸਾਡਾ ਜਵਾਨ ਇੱਕ ਸ਼ਹੀਦ ਹੋਇਆ ਵਾ। ਤੇ ਕੱਲ੍ਹ ਵੀ ਸਾਡੀ ਜਿਹੜੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਹਾਂ ਤੇ ਆਪਣਾ ਜੋ ਵੀ ਸਾਡੀ ਸੰਘਰਸ਼ ਕਮੇਟੀ ਦੀ ਟੀਮ ਆਪਾਂ ਆਏ ਹਾਂ ਤੇ ਹੁਣ ਫਿਰ ਅਸੀਂ ਆਏ ਹਾਂ ਸਰਕਾਰ ਦੇ, ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਔਰ ਪਰਿਵਾਰ ਦਾ ਦੇਖਿਆ ਅਸੀਂ ਕਿ ਇਹਨਾਂ ਦਾ ਮਾਲੀ ਹਾਲਤ ਜਿਹੜੀ ਬਹੁਤ ਖਸਤਾ ਵਾ। ਜਿਹੜਾ ਸਰਦਾਰ ਮਲਕੀਤ ਸਿੰਘ ਆ, ਇਹ ਇਹਨਾਂ ਦੇ ਫਾਦਰ ਸਾਹਿਬ ਵੀ ਉਦੋਂ ਛੋਟੀ ਉਮਰ ਦੇ ਵਿੱਚ ਹੀ ਸੀਗੇ ਜਦੋਂ ਅੱਜ ਤੋਂ 22 ਸਾਲ ਪਹਿਲੇ। ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ, ਇਵੇਂ ਇਹ ਵੀ ਬੱਚੇ ਉਸ ਟਾਈਮ ਇੱਦਾਂ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦੇਹਾਂਤ ਹੋ ਗਿਆ। ਔਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵੀ ਦਿਹਾੜੀ ਟੱਪਾ ਕਰਕੇ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਆ ਦੇਸ਼ ਵਾਸਤੇ ਜਿਹੜਾ ਵਾ ਜਾਣ, ਫੌਜ ਦੇ ਵਿੱਚ ਜਾਣ, ਉਹ ਦੇਸ਼ ਦੀ ਸੇਵਾ ਕਰਨ। ਅੱਜ ਉਹਨਾਂ ਦਾ ਬੱਚਾ ਜਿਹੜਾ ਇੱਕ ਸ਼ਹੀਦ ਹੋ ਚੁੱਕਿਆ ਵਾ, ਬਹੁਤ ਹੀ ਦੁਖਦਾਈ ਘਟਨਾ। ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ, ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਦੀ ਇਸ ਗੱਲੋਂ ਅਸੀਂ ਸ਼ਲਾਘਾ ਵੀ ਕਰਦੇ ਹਾਂ ਕਿ ਉਹਨਾਂ ਨੇ ਜੋ ਵੀ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰ ਨੂੰ, ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅਨਾਉਂਸ ਕਰਦੇ ਆ। ਈਵਨ ਇੱਥੋਂ ਤੱਕ ਕਿ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲਿਆਂਦੀ ਹੈ, ਜਿਹਦਾ ਵਾਸਤੇ ਨਾ ਤੇ ਕੋਈ ਪੈਨਸ਼ਨ ਆ ਤੇ ਜੇ ਕੋਈ ਸ਼ਹੀਦ ਹੋ ਜਾਂਦਾ ਤੇ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਕੱਖ ਕੋਈ ਵੀ ਮਾਲੀ ਸਹਾਇਤਾ ਨਹੀਂ ਦਿੱਤੀ ਜਾਂਦੀ। ਈਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਇੰਸ਼ੋਰੈਂਸ ਦਾ ਪੈਸਾ 48,000 ਰੁਪਇਆ ਉਹੀ ਮਿਲਦਾ ਹੈ। ਬਾਕੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨੂੰ ਦਿੱਤਾ ਨਹੀਂ ਜਾਂਦਾ। ਤੇ ਪੰਜਾਬ ਸਰਕਾਰ ਜਿਹੜੀ ਆ, ਈਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਹੈ ਔਰ 1 ਕਰੋੜ ਰੁਪਈਆ ਦੀ ਮਾਲੀ ਸਹਾਇਤਾ ਦਿੰਦੀ ਹੈ। ਅਸੀਂ ਸਰਕਾਰ ਦੀ ਇਸ ਗੱਲੋਂ ਸ਼ਲਾਘਾ ਕਰਦੇ ਹਾਂ, ਪਰ ਆਹ ਜਿਹੜਾ ਇਸ ਪਰਿਵਾਰ ਨਾਲ, ਸ਼ਹੀਦ ਮਲਕੀਤ ਸਿੰਘ ਦਾ ਪਰਿਵਾਰ, ਅੱਜ ਜਿਹੜਾ ਸੰਸਕਾਰ ਹੋਇਆ ਵਾ, ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਆ, ਪਰਿਵਾਰ ਦੇ ਵਿੱਚ ਵੀ ਰੋਸ ਆ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ। ਹਾਲਾਂਕਿ ਬਾਅਦ ਦੇ ਵਿੱਚ ਆਏ ਆ ਹਲਕਾ ਐਮਐਲਏ, ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜਿਹੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ, ਜੋ ਸ਼ਹੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਹੈ ਐਕਸ ਗ੍ਰੇਸੀਆ ਗ੍ਰਾਂਟ, ਉਹ ਜਲਦੀ ਅਨਾਉਂਸ ਕਰੇ। ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤ ਆ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ, ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮਿਸਿਜ ਹੈ, ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ। ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਘੋਸ਼ਣਾ ਜਿਹੜੀ ਕੀਤੀ ਜਾਵੇ, ਰਿਟਨ ਦੇ ਵਿੱਚ ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਰਿਟਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸ਼ਹੀਦਾਂ ਦੇ ਨਾਲ ਕਰਦੀ ਹੈ, ਜੋ ਵੀ ਉਹਨਾਂ ਨੂੰ ਐਕਸ ਗ੍ਰੇਸੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਹੈ, ਉਹ ਅਨਾਉਂਸ ਕੀਤੀ ਜਾਵੇ ਜਲਦੀ ਦੇ, ਇਹ ਸਾਡੀ ਮੰਗ ਹੈ। ਹਾਂਜੀ, ਫਿਲਹਾਲ ਤੇ ਸਾਨੂੰ ਫੁੱਲ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦੇਣ ਦਾ ਤੇ ਸਰਕਾਰੀ ਨੌਕਰੀ ਦਾ, ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਹੈ ਸਰਕਾਰ ਅਨਾਉਂਸ ਕਰੇਗੀ। ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਹੈ ਰੰਧਾਵਾ ਸਾਹਿਬ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡਾ ਫਰਜ਼ ਬਣਦਾ ਹੈ, ਤੁਹਾਡੇ ਇਲਾਕੇ ਦਾ ਸ਼ਹੀਦ ਹੈ, ਤੁਸੀਂ ਵੀ ਇਹਦੀ ਪੁਰਜ਼ੋਰ ਜਿਹੜੀ ਅੱਗੇ ਸਰਕਾਰ ਅੱਗੇ ਰਿਕਮੈਂਡੇਸ਼ਨ ਭੇਜੋ। ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ। ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ।